ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਪਹਿਲਾਂ ਤਿੰਨ ਰਾਊਂਡ ਦਾ ਨਤੀਜਾ ਤੁਹਾਡੇ ਤੱਕ ਪਹੁੰਚਾਇਆ ਸੀ ਤੇ ਹੁਣ ਛੇ ਰਾਊਂਡ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ, ਯਾਨੀ ਕਿ ਛੇ ਰਾਊਂਡ ਦੀ ਗਿਣਤੀ ਹੁਣ ਤੱਕ ਪੂਰੀ ਹੋ ਚੁੱਕੀ ਹੈ। ਔਰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਮੁਕਾਬਲਾ ਬੇਹੱਦ ਫਸਵਾਂ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ Akali Dal ਦੇ ਵਿਚਕਾਰ ਨਜ਼ਰ ਆ ਰਿਹਾ ਹੈ। ਹਰਮੀਤ ਸਿੰਘ ਸੰਧੂ ਹਾਲਾਂਕਿ ਅੱਗੇ ਚੱਲ ਰਹੇ ਨੇ, ਪਰ ਇਹ ਮਾਰਜਨ ਹਜ਼ਾਰ ਵੋਟਾਂ ਤੋਂ ਵੀ ਘੱਟ ਦਾ ਹੈ, ਯਾਨੀ ਕਿ ਚੌਦਾਂ ਹਜ਼ਾਰ ਪੰਜ ਸੌ ਛਿਆਸੀ ਵੋਟ ਜਿਹੜੇ ਨੇ ਉਹ ਹੁਣ ਤੱਕ ਆਮ ਆਦਮੀ ਪਾਰਟੀ ਨੂੰ ਪਏ ਨੇ ਛੇ ਰਾਊਂਡ ਦੇ ਵਿੱਚ ਜੋ ਗਿਣਤੀ ਹੁਣ ਤੱਕ ਹੋਈ ਹੈ। ਤੇ ਜੇ Akali Dal ਦੀ ਗੱਲ ਕਰੀਏ ਤਾਂ ਤੇਰਾਂ ਹਜ਼ਾਰ ਛੇ ਸੌ ਚੁਰਾਨਵੇਂ ਵੋਟ Akali Dal ਨੂੰ ਹੁਣ ਤੱਕ ਪਏ ਨੇ, ਯਾਨੀ ਕਿ ਹਜ਼ਾਰ ਵੋਟਾਂ ਤੋਂ ਵੀ ਘੱਟ ਦਾ, ਨੌ ਸੌ ਤੋਂ ਵੀ ਘੱਟ ਦਾ ਇਹ ਮਾਰਜਨ ਜਿਹੜਾ ਉਹ ਲੀਡ ਦਾ ਨਜ਼ਰ ਆ ਰਿਹਾ ਆਮ ਆਦਮੀ ਪਾਰਟੀ ਦਾ। ਤੀਜੇ ਨੰਬਰ ਤੇ ਕਾਂਗਰਸ ਹੈ ਸੱਤ ਹਜ਼ਾਰ ਦੋ ਸੌ ਸੱਠ ਵੋਟਾਂ ਦੇ ਨਾਲ ਤੇ ਚੌਥੇ ਨੰਬਰ ਤੇ ਮਨਦੀਪ ਸਿੰਘ ਚੱਲ ਰਹੇ ਨੇ, ਜਿਨ੍ਹਾਂ ਨੂੰ ਹੁਣ ਤੱਕ ਜੇ ਅਸੀਂ ਗੱਲ ਕਰੀਏ ਤਾਂ ਲਗਭਗ ਸੱਤ ਹਜ਼ਾਰ ਵੋਟ ਜਿਹੜੀ ਹੈ ਉਹ ਕਾਂਗਰਸ ਨੂੰ ਪਈ ਹੈ। ਤੇ ਮਨਦੀਪ ਸਿੰਘ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹ ਚੌਥੇ ਨੰਬਰ ਤੇ ਨੇ। ਔਰ ਚੌਥੇ ਨੰਬਰ ਤੇ ਜੇ ਅੰਕੜਿਆਂ ਦੀ ਗੱਲ ਕਰੀਏ ਤੇ ਆਖਿਰਕਾਰ ਕਿੰਨੀ ਕੁ ਵੋਟ ਮਨਦੀਪ ਨੂੰ ਪਈ ਹੈ ਤਾਂ ਉਹ ਪੰਜ ਹਜ਼ਾਰ ਨੌ ਸੌ ਚੁਰਾਨਵੇਂ, ਯਾਨੀ ਕਿ ਲਗਭਗ ਛੇ ਹਜ਼ਾਰ ਵੋਟ ਪਈ ਹੈ। ਪਰ ਸਭ ਤੋਂ ਮਾੜਾ ਹਾਲ ਇੱਥੇ ਭਾਰਤੀ ਜਨਤਾ ਪਾਰਟੀ ਦਾ ਹੁੰਦਾ ਨਜ਼ਰ ਆ ਰਿਹਾ ਹੈ। ਸੋਲਾਂ ਸੌ ਵੀਹ ਵੋਟਾਂ ਹੁਣ ਤੱਕ ਆਈਆਂ ਨੇ, ਛੇ ਰਾਊਂਡ ਦੀ ਗਿਣਤੀ ਹੈ ਤੇ ਜੇ ਇਸ ਹਿਸਾਬ ਨਾਲ ਚੱਲੀਏ ਤਾਂ ਤਿੰਨ ਚਾਰ ਹਜ਼ਾਰ ਦੇ ਵਿਚਕਾਰ ਜਿਹੜੀ ਵੋਟ ਉਹ ਭਾਰਤੀ ਜਨਤਾ ਪਾਰਟੀ ਨੂੰ ਪੈਂਦੀ ਨਜ਼ਰ ਆਏਗੀ, ਯਾਨੀ ਕਿ ਜ਼ਮਾਨਤ ਜ਼ਬਤ ਵਾਲਾ ਕੰਮ ਹੀ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦਾ ਨਜ਼ਰ ਆ ਰਿਹਾ। ਪਰ ਕੁੱਲ ਮਿਲਾ ਕੇ Akali Dal ਇੱਕ ਮਜ਼ਬੂਤ ਟੱਕਰ ਦਿੰਦਾ ਹੋਇਆ, ਜਾਂ ਕਹਿ ਲਈਏ ਕਿ Akali Dal ਪੰਜਾਬ 'ਚੋਂ ਵਾਪਸੀ ਕਰਦਾ ਹੋਇਆ, ਇਹਨਾਂ ਨਤੀਜਿਆਂ ਤੋਂ ਸਾਫ਼ ਤੌਰ ਤੇ ਸਮਝ ਆ ਰਿਹਾ ਹੈ। ਹਾਲਾਂਕਿ ਜੇ Akali Dal ਨੂੰ ਡੇਂਟ ਦੀ ਗੱਲ ਕਰੀਏ ਤਾਂ ਮਨਦੀਪ ਸਿੰਘ ਜੋ ਪੰਥਕ ਪਾਰਟੀ ਵਾਲਾ ਸੀਗਾ, ਜੇ ਉਹ ਛੇ ਹਜ਼ਾਰ ਵੀ ਉੱਧਰ ਪਲੱਸ ਕਰ ਲੈਂਦੇ, ਜੇ ਇਹ ਵੱਖਰੀ ਪਾਰਟੀ ਨਾ ਹੁੰਦੀ, ਪੰਥਕ ਧਿਰਾਂ ਇੱਕ ਹੋ ਕੇ Akali Dal ਦੇ ਨਾਲ ਇਲੈਕਸ਼ਨ ਲੜਦੀਆਂ ਤਾਂ ਤਸਵੀਰ ਕੁਝ ਹੋਰ ਹੋਣੀ ਸੀ। ਪਰ ਹੁਣ ਕੁੱਲ ਮਿਲਾ ਕੇ ਚੂੰਕਿ ਸਰਕਾਰ ਦਾ ਇਲੈਕਸ਼ਨ ਹੈ ਔਰ ਸਰਕਾਰ ਦੇ ਇਲੈਕਸ਼ਨ ਬਾਈ ਇਲੈਕਸ਼ਨ ਸਰਕਾਰ ਦੇ ਹੀ ਹੁੰਦੇ ਹੈ, ਉਹ ਜਿੱਤੇ ਜਾਂਦੇ ਹੈ, ਤਾਂ ਇਸੇ ਕਰਕੇ ਆਮ ਆਦਮੀ ਪਾਰਟੀ ਅੱਗੇ ਜ਼ਰੂਰ ਹੈ। ਪਰ ਜਿਸ ਹਿਸਾਬ ਨਾਲ ਛੇ ਰਾਊਂਡ ਦੀ ਗਿਣਤੀ ਪੂਰੀ ਹੋਣ ਤੋਂ ਬਾਅਦ ਜੋ ਮਾਰਜਨ, ਜੋ ਲੀਡ ਉਹ ਹਜ਼ਾਰ ਤੋਂ ਵੀ ਘੱਟ ਹੈ, ਇਹ ਇੱਕ ਖਤਰੇ ਦਾ ਸੰਕੇਤ ਵੀ ਹੈ ਕਿ ਆਉਣ ਵਾਲੇ ਰਾਊਂਡਾਂ ਦੇ ਵਿੱਚ ਜੇ ਉੱਤੇ ਥੱਲੇ ਕੁਝ ਹੁੰਦਾ ਹੈ ਤੇ ਆਮ ਆਦਮੀ ਪਾਰਟੀ ਦੂਜੇ ਨੰਬਰ ਤੇ ਵੀ ਆ ਸਕਦੀ ਹੈ। ਪਰ ਕੁੱਲ ਮਿਲਾ ਕੇ ਫਿਲਹਾਲ ਮੁਕਾਬਲਾ ਬੇਹੱਦ ਫਸਵਾਂ Akali Dal ਆਮ ਆਦਮੀ ਪਾਰਟੀ ਦੇ ਵਿਚਕਾਰ। ਆਮ ਆਦਮੀ ਪਾਰਟੀ ਲੀਡ ਜ਼ਰੂਰ ਕਰ ਰਹੀ ਹੈ, ਪਰ ਲੀਡ ਦਾ ਮਾਰਜਨ ਜਿਹੜਾ ਹਜ਼ਾਰ ਤੋਂ ਵੀ ਘੱਟ ਦਾ ਹੈਗਾ, ਜਿਸ ਤੋਂ ਬਾਅਦ ਇਹ ਮੰਨਿਆ ਜਾ ਸਕਦਾ ਹੈ ਕਿ ਅੰਕੜਾ ਦਿਲਚਸਪ ਹੋਏਗਾ ਔਰ ਇਹ ਲੀਡ ਜੇ ਘਟਦੀ ਹੈ ਤੇ ਬਹੁਤ ਫਸਵਾਂ ਮੁਕਾਬਲਾ Akali Dal ਤੋਂ ਆਮ ਆਦਮੀ ਪਾਰਟੀ ਦੇ ਵਿਚਕਾਰ ਨਜ਼ਰ ਆਏਗਾ। ਜਾਂ ਇਹ ਕਹਿ ਲਈਏ ਕਿ Akali Dal ਜਿਹੜਾ ਜੇ ਉਹ ਲੀਡ ਲੈ ਜਾਂਦਾ ਹੈ ਤੇ ਪੰਜਾਬ ਲਈ ਦੋ ਹਜ਼ਾਰ ਸਤਾਈ ਲਈ ਇੱਕ ਵੱਖਰਾ ਭਵਿੱਖ, ਇੱਕ ਮੈਸੇਜ ਜਾਂਦਾ ਨਜ਼ਰ ਆਏਗਾ। ਪਰ ਫਿਲਹਾਲ ਜੇ ਦੂਜੇ ਨੰਬਰ ਤੇ ਵੀ ਹੈ, ਲੀਡ ਘੱਟ ਹੈ ਆਮ ਆਦਮੀ ਪਾਰਟੀ ਦੀ, ਫਿਰ ਵੀ ਸਤਾਈ ਦੀ ਪਿਕਚਰ ਕੁਝ ਹੱਦ ਤੱਕ ਕਲੀਅਰ ਹੁੰਦੀ ਨਜ਼ਰ ਆ ਰਹੀ ਹੈ।